ਆਹ ਆਫਤ ਨਹੀਂ ਹੋਣੀ ਸੀ, ਫੇਰ ਆਫਤ ਨਹੀਂ ਹੋਣੀ ਸੀ।
ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ। ਇੱਥੇ ਇੱਥੇ ਸਾਰਾ ਕੰਮ ਪਿਛਲੇ ਦੋ ਸਾਲ ਤੋਂ ਤੁਸੀਂ ਕੀ ਕਰਨਾ ਹੈ?
ਇਹ ਜੇ ਤੁਸੀਂ ਪਹਿਲਾਂ, ਇਹ ਸਰਕਾਰ ਦਾ ਕੰਮ ਹੈ, ਸਾਡਾ ਨਹੀਂ।
ਫਿਰ ਅਸੀਂ ਕਰ ਰਹੇ ਅਸੀਂ ਕਰ ਰਹੇ ਹਾਂ।
ਇਹ ਸਰਕਾਰ ਦਾ ਕੰਮ ਹੈ। ਇਹ ਕੀ ਕਰ ਰਿਹਾ? ਕੁਝ ਵੀ ਨਹੀਂ ਕਰ ਰਹੇ ਤੁਸੀਂ।
ਕੀ ਨਹੀਂ ਕਰ ਰਹੇ? ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ।
ਸਾਨੂੰ ਤਾਂ ਇੱਥੇ ਸਾਰੇ ਬੰਨ ਟੁੱਟੇ ਪਏ ਆ। ਕੀ ਕਰ ਰਹੇ ਤੁਸੀਂ?
ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ।
ਕੀ ਕਰ ਰਹੇ ਤੁਸੀਂ? ਕੀ ਕਰ ਰਹੇ ਤੁਸੀਂ?
ਚਲੋ ਚਲੋ, ਹੋ ਗਿਆ ਤੁਹਾਡਾ। ਚਲੋ ਨਿਕਲੋ, ਚਲੋ ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ।
ਕੀ ਕਰ ਰਹੇ ਤੁਸੀਂ?
ਅਸੀਂ ਕਰ ਰਹੇ ਹਾਂ ਕੰਮ ਇੱਥੇ।
ਕੁਝ ਨਹੀਂ ਕਰ ਰਹੇ।
ਮੈਂ ਕਹਿੰਦੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ।
ਨਹੀਂ, ਆ ਸੁਣ ਲਓ, ਆ ਸੁਣ ਲਓ, ਆ ਲੋਕਾਂ ਆ ਲੋਕਾਂ ਦੀ ਗੱਲ ਸੁਣ ਲਓ, ਇਹ ਲੋਕਾਂ ਦੀ ਗੱਲ ਸੁਣ ਲਓ, ਇਹ ਲੋਕਾਂ ਦੀ ਗੱਲ ਸੁਣ ਲਓ, ਆ ਲੋਕਾਂ ਦੀ ਗੱਲ ਸੁਣ
ਮੈਂ ਇੱਥੇ ਰਹਿੰਦੀ ਆ। ਆਏ ਵੱਡੇ ਇੱਥੇ ਚੌਧਰੀ ਬਣ ਕੇ। ਕਾ ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇਹਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ। ਇੱਥੇ ਇੱਥੇ ਹਰੀਆਂ ਪੱਗਾਂ ਬੰਨ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
ਵੀਹ ਵੀਹ ਚੱਕਰ ਤਕਰੀਬਨ ਸਾਲ ਦੇ ਵਿੱਚ ਕਿਸੇ ਐਮਐਲਏ ਨਹੀਂ।
ਬਹੁਤ ਹੋ ਗਿਆ। ਹਾਂਜੀ ਬੋਲ ਜੀ ਸਰ।
ਭੈਣ ਜੀ, ਦੇਖੋ, ਬਹੁਤ ਤੁਹਾਡਾ ਧੰਨਵਾਦ।
ਇੱਕ ਮੈਂ ਇੱਕ ਮੈਂ ਤੁਹਾਨੂੰ ਬੇਨਤੀ ਕਰ ਲਵਾਂ।
ਨਹੀਂ ਨਹੀਂ, ਮੇਰੀ ਬੇਨਤੀ ਮੈਂ ਮੈਂ
ਮੇਰੀ ਪਹਿਲਾਂ ਮੈਂ ਮੈਂ ਪਹਿਲਾਂ ਕਰ ਲਵਾਂ, ਮੈਂ ਪਹਿਲਾਂ ਕਰ ਲਵਾਂ। ਦੇਖੋ, ਤੁਹਾਡੀ ਸੇਵਾਦਾਰ ਆ, ਤੁਹਾਡੀ ਧੀ ਆ, ਨਾ ਮੈਂ ਪਿੱਛੇ ਹਟੀ ਆ, ਨਾ ਪੂਰੇ ਸਾਲ ਦੇ ਵਿੱਚ, ਦੋ ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਨ ਟੁੱਟਿਆ, ਨਾ ਇਹ ਆ ਕਿ ਮੈਂ ਇਸ ਬੰਨ ਦੀ ਸਾਰ ਨਹੀਂ ਲਈ। ਇਹ ਕੁਦਰਤ ਦੀ ਕਰੋਪੀ ਆ, ਕੋਈ ਤੱਤਾ ਸਵਾਲ ਨਾ ਕਰਿਓ, ਕੋਈ ਇਹੋ ਜਿਹੀ ਗੱਲ ਨਾ ਕਰਿਓ।
ਨਹੀਂ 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 ਨਹੀਂ
ਅਸੀਂ ਸਾਰੇ ਜਿਹੜੇ ਆ ਇਸ ਜਿਹੜੀ ਮੁਸੀਬਤ ਆਪਣੇ ਤੇ ਆਈ, ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ।
ਨਹੀਂ, ਦੇਖੋ, ਅਸੀਂ ਜ਼ਿੰਮੇਵਾਰ ਤੁਹਾਡੇ ਘਰ ਬੰਦੇ ਅਸੀਂ।
ਜੀ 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 ਜੀ
ਮੈਂ ਜੇ ਜ਼ਿਲ੍ਹਾ ਪ੍ਰਧਾਨ ਜਲੰਧਰ ਵੀਕ ਜੋ ਕਰ ਸਰਪੰਚ ਪਿੰਡ ਭਾਰਤ ਸਿੰਘਪੁਰਾ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਕੰਮ ਹੁਣ ਹੋ ਰਿਹਾ, ਇਹ ਕੰਮ ਅੱਜ ਤੋਂ ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ।
ਜੀ
ਇਹ ਐਤਕੀ ਨਵਾਂ ਨਹੀਂ ਹੋਇਆ, ਪਿਛਲੇ ਸਰਕਾਰਾਂ ਦਾ ਵੀ ਹੁੰਦਾ। ਇਹ ਅਸੀਂ ਜੇ ਤੁਸੀਂ ਕਹੋਗੇ ਤੁਹਾਡੇ ਵੇਲੇ ਹੁੰਦਾ, ਪਿੱਛੇ ਵੀ ਹੁੰਦਾ ਆ, ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਆ।
ਹੂੰ
ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ, ਜੇ ਇੱਕ ਸਾਲ ਨਹੀਂ ਦੂਸਰਾ ਆਉਣੇ ਆ। ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰ ਰਹੇ? ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ, ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ, ਬਾਕੀ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਖੜੀਆਂ ਆ ਕੇ ਇੱਥੇ ਲੋਕ ਕਰ ਰਹੇ ਕੰਮ।
ਨਹੀਂ ਨਹੀਂ ਜੀ, ਨਗਰ ਪੰਚਾਇਤ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦਿੰਦੀ ਜਵਾਬ।
ਇੱਕੋ ਹੀ ਹੈ ਜੀ, ਇੱਕੋ ਹੀ, ਇੱਕੋ ਹੀ, ਇੱਕੋ ਹੀ ਹੈ ਜੀ, ਇੱਕੋ ਹੀ, ਇੱਕੋ ਹੀ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਨਹੀਂ ਨਹੀਂ, ਇੱਕੋ ਹੀ ਹੈ ਜੀ, ਸਾਨੂੰ ਪਤਾ।
ਤੁਹਾਡੇ ਚਲੋ ਤੁਹਾਡਾ ਸਵਾਲ ਮੇਰੇ ਕੋਲ ਆ ਗਿਆ।
ਹਾਂਜੀ ਹਾਂਜੀ
ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ, ਤੁਸੀਂ ਜ਼ਿਲ੍ਹੇ ਜਲੰਧਰ ਦੇ ਹੋ, ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਹੋ।
ਹਾਂਜੀ ਹਾਂਜੀ
ਨੰਬਰ ਇੱਕ, ਇੱਥੇ ਪਿਛਲੇ ਦੋ ਸਾਲ ਤੋਂ ਕੰਮ ਚੱਲ ਰਿਹਾ।
ਹਾਂਜੀ
ਇੱਥੇ ਦੇ ਜਿਹੜੇ ਬਸ਼ਿੰਦੇ ਨੇ, ਜ਼ਿਮੀਂਦਾਰ, ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ। ਦਰਿਆ ਦੇ ਅੰਦਰ ਪੂਰਾ ਕਿਲੋ ਡੇਢ ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ।
ਮੈਡਮ ਜੀ, ਮੇਰਾ ਵੀ ਇਹੀ ਏਰੀਆ ਆ, ਏਰੀਆ ਮੇਰਾ ਵੀ ਇਹੀ ਆ।
ਸੁਣ ਲਓ ਜੀ ਗੱਲ, ਸੁਣ ਲਓ ਜੀ ਮੇਰੀ ਗੱਲ। ਫਿਰ ਤੁਸੀਂ ਆਉਨੇ ਹੋ ਨਾ, ਤੁਸੀਂ ਨੋ ਨੋ ਨੋ, ਤੁਸੀਂ ਉਦੋਂ ਆਉਨੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ।
ਹਾਂਜੀ ਹਾਂਜੀ, ਮੈਂ ਸਾਰੇ ਏਰੀਆ ਸਾਰਾ ਮੇਰਾ ਹੀ ਇਹ। ਨਹੀਂ ਤੇ ਮੈਡਮ ਤੁਸੀਂ ਵੀ ਤਾਂ ਉਦੋਂ ਹੀ ਆਉਣੇ ਆ, ਤੁਸੀਂ ਕਿਹੜਾ ਪਹਿਲਾਂ ਆਉਣੇ?
ਨਹੀਂ, ਮੈਂ ਨਹੀਂ ਇੱਧਰ, ਬਿਲਕੁਲ ਨਹੀਂ, ਨਾ ਬਿਲਕੁਲ ਨਹੀਂ।
ਉਹ ਸਾਡਾ ਫਰਜ਼ ਨਹੀਂ, ਤੁਹਾਡਾ ਸਰਕਾਰ ਦਾ ਫਰਜ਼ ਆ, ਉਹ ਤੁਹਾਡਾ ਸਰਕਾਰ ਦਾ ਫਰਜ਼।
ਤੁਸੀਂ ਪੁੱਛੋ ਜ਼ਿਮੀਂਦਾਰਾਂ ਨੂੰ। ਨਾ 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 ਨਾ, ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ।
ਇਹ ਆ ਆਫਤ ਨਹੀਂ ਹੋਣੀ ਸੀ, ਫੇਰ ਆਫਤ ਨਹੀਂ ਹੋਣੀ ਸੀ।
ਇੱਥੇ ਇੱਥੇ ਸਾਰਾ ਕੰਮ ਪਿਛਲੇ ਦੋ ਸਾਲ ਤੋਂ ਤੁਸੀਂ ਕੀ ਕਰਨਾ ਹੈ?
ਇਹ ਜੇ ਤੁਸੀਂ ਪਹਿਲਾਂ, ਇਹ ਸਰਕਾਰ
ਅਸੀਂ ਕਰ ਰਹੇ ਅਸੀਂ ਕਰ ਰਹੇ ਹਾਂ।
ਕਰ ਰਹੇ, ਕੁਝ ਵੀ ਨਹੀਂ ਕਰ ਰਹੇ।
ਕੀ ਨਹੀਂ ਕਰ ਰਹੇ? ਚਲੋ, ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ। ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ। ਚਲੋ ਚਲੋ, ਹੋ ਗਿਆ ਤੁਹਾਡਾ। ਚਲੋ ਨਿਕਲੋ, ਚਲੋ ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ। ਅਸੀਂ ਕਰ ਰਹੇ ਹਾਂ ਕੰਮ ਇੱਥੇ। ਮੈਂ ਕਹਿੰਦੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ। ਮੈਂ ਇੱਥੇ ਰਹਿੰਦੀ ਆ। ਤੁਸੀਂ ਚਲੋ, ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ। ਨਿਕਲੋ।
ਅਸੀਂ ਰੋਟੀਆਂ
ਚਲੋ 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 ਚਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ ਡਰਾਮਾ। ਕੰਮ ਕਰਨ ਦਿਓ ਬੰਦੇ ਨੂੰ, ਕੰਮ ਕਰਨ ਦਿਓ ਬੰਦੇ ਨੂੰ। ਇੱਥੇ ਆਏ ਵੱਡੇ ਇੱਥੇ ਚੌਧਰੀ ਬਣ ਕੇ। ਕਾ- ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇਹਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕਿਸੇ ਦੀ ਹਿੱਸੇਦਾਰੀ ਨਹੀਂ, ਲੈਣਾ ਨਹੀਂ ਕਿਸੇ ਨੇ, ਦੇਣਾ ਨਹੀਂ। ਇੰਨੇ ਦਿਨਾਂ ਦੇ ਕਿੱਥੇ ਆ? ਮੈਨੂੰ ਮੈਂ ਤੁਹਾਡੇ ਲਾਈਵ ਚੱਲਦਾ, ਮੈਂ ਮੈਂ ਤੁਹਾਨੂੰ ਮੈਂ ਇਹਨਾਂ ਨੂੰ ਐਸੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਹਨੇਰੀ ਆਈ ਪਈ, ਹੜ੍ਹ ਆਇਆ ਪਿਆ, ਕਿੱਥੇ ਤੁਹਾਡੀਆਂ ਸੰਸਥਾਵਾਂ, ਕਿੱਥੇ ਤੁਹਾਡੀਆਂ ਪਾਰਟੀਆਂ, ਕਿੱਥੇ ਸੇਵਾ ਕਰਦੀਆਂ?
ਜਿਹੜਾ ਹੁਣ ਪਰਲੇ ਪਾਸੇ ਟੁੱਟਦਾ, ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਹੁਣ।
ਨਹੀਂ ਨਹੀਂ, ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ?
ਨਹੀਂ, ਸਿਰਫ ਇਹ ਸਿਆਸਤ ਕਰਨ ਆਏ ਆ, ਲੁੱਟ
ਇੱਥੇ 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 ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
ਵੀਹ ਵੀਹ ਚੱਕਰ ਤਕਰੀਬਨ ਕਿਸੇ ਐਮਐਲਏ ਨਹੀਂ ਲਾਇਆ ਇੱਥੇ।
ਬਹੁਤ ਹੋ ਗਿਆ। ਮੈਂ ਹਰ ਵੇਲੇ ਬੰਨ ਤੇ ਰਹਿੰਦੀ ਆ, ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ।
ਘੰਟੇ ਦੇ ਵਿੱਚ ਆ ਜਾਂਦੇ, ਘੰਟੇ ਦੇ ਵਿੱਚ।
ਘੱਟੋ ਘੱਟ ਪੰਜ ਕਰੋੜ ਰੁਪਈਆ ਸਰਕਾਰ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ। ਤਮਾਸ਼ਬੀਨ ਕੱਢੋ ਇਹਨਾਂ ਨੂੰ ਬਾਹਰ, ਕੱਢੋ ਇੱਧਰ, ਲਿਆਓ ਇਹਨਾਂ ਨੂੰ ਬਾਹਰ, ਕੱਢੋ ਇੱਧਰ, ਕੱਢੋ, ਲੈ ਕੇ ਆਓ ਇਹਨਾਂ ਨੂੰ ਇੱਧਰ। ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ, ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ 'ਚ ਪਾ ਕੇ ਸਾਫੇ। ਮੈਂ ਇੱਥੇ ਹੀ ਆ, ਚੱਲ ਕੱਢੋ ਇਹਨਾਂ ਨੂੰ ਬਾਹਰ।
ਏਰੀਆ ਦੇ ਬੰਦੇ ਬੋਲੋ ਭਾਈ, ਜਿਹੜੇ ਤੁਸੀਂ ਮੋਹਰੇ ਹੋ ਕੇ ਮੈਡਮ ਆਨੇ ਕਿ ਨਹੀਂ ਆਂਦੇ ਐਦਾਂ ਹੀ।
ਹਾਂ। ਕੱਢੋ।
ਇੰਨਾ ਕੋਈ ਕੰਮ ਕਰਦਾ ਅੱਗੇ ਤੁਹਾਡੇ ਆ ਕੇ ਜਿੰਨਾ ਮੈਡਮ ਨੇ ਕੀਤਾ ਹੋਇਆ?
ਤੋਰੋ ਤੋਰੋ ਇਹਨਾਂ ਨੂੰ। ਹੋ ਗਈਆਂ ਰੋਟੀਆਂ, ਬਸ ਸੇਕ ਲਈਆਂ ਇਹਨਾਂ ਨੇ ਬਹੁਤ।
ਭਾਈ, ਪਿੰਡ ਦੇ ਬੰਦੇ
ਸ਼ਰਮ ਹੀ ਹੈ ਨਹੀਂ, ਸ਼ਰਮ ਹੀ ਹੈ ਨਹੀਂ, ਹਰ ਥਾਂ ਪਹੁੰਚ ਜਾਂਦੇ ਮੂੰਹ ਚੱਕ ਕੇ।
ਉਦੋਂ ਤਾਂ ਆਉਂਦੇ ਨਹੀਂ ਹੈਗੇ ਇਹ, ਮੈਂ ਤਾਂ ਦੇਖ ਕੇ ਸ਼ਕਲ ਪਹਿਲੀ ਵਾਰ ਦੇਖੀ ਆ।
ਕੋਈ ਜਾਣੇ ਨਾ ਤੈਨੂੰ, ਪਛਾਣੇ ਨਾ, ਨਾ ਤੇਰਾ ਕੋਈ ਜਾਣਦਾ ਨਹੀਂ, ਤੂੰ ਆ ਕੇ ਸਵਾਲ ਕਰਨ ਲੱਗ ਪਿਆ।
ਬੰਦੇ ਕਿੱਦਾਂ ਆਣ ਕੇ ਇੱਥੇ ਕਰ ਸਕਦੇ?
ਉਹ ਕੋਈ ਨਹੀਂ, ਰਾਜਨੀਤੀਆਂ ਤਾਂ ਅੱਗੇ ਕਿਹਾ ਵੀ ਰਾਜਨੀਤੀ।
ਨਾ ਲਿਆਓ ਲਿਆਓ ਇਹਨਾਂ ਨੂੰ ਵਾਪਸ, ਕੱਢੋ ਇੱਧਰ ਸਾਰਿਆਂ ਨੂੰ, ਕੰਮ ਕਰਨ ਦੇ ਬੰਦੇ ਨੂੰ।
ਕੋਈ ਕੰਮ ਕਰਕੇ ਵੀ ਦਿਖਾਵੇ ਨਾ ਮੈਡਮ ਵਾਂਗੂ।
ਉਹ ਕੋਈ ਪੱਚੀ ਸਾਲ ਦੇ ਵਿੱਚ, ਪੱਚੀ ਸਾਲ ਦੇ ਵਿੱਚ ਉਹਨੇ ਕੋਈ ਪੱਥਰ ਨਹੀਂ ਇੱਥੇ ਤੱਕ ਆਇਆ।
ਪਰਸੋਂ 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 ਇੱਥੇ ਆਈ ਸੀ, ਇੱਥੇ ਦੇ ਮੁੱਖ ਜ਼ਿਮੀਂਦਾਰ ਕਹਿੰਦੇ ਕਿ ਪਿਛਲੇ ਛੱਬੀ ਸਾਲ ਤੋਂ ਕਿਸੇ ਸਰਕਾਰ ਨੇ ਇੱਕ ਪੱਥਰ ਨਹੀਂ ਇੱਥੇ ਲਾਇਆ ਔਰ ਪਿਛਲੇ ਦੋ ਸਾਲ ਤੋਂ ਲਗਾਤਾਰ ਪੱਥਰ ਲੱਗ ਰਿਹਾ ਔਰ ਪੰਜ ਕਰੋੜ ਦਾ ਕੰਮ ਸਰਕਾਰ ਨੇ ਇਸ ਬੰਦ ਦੇ ਉੱਤੇ ਕੀਤਾ ਔਰ ਸਾਰੇ ਅੰਦਰਲੇ ਪਾਸੇ ਸਾਰੇ ਪੱਥਰ ਲਾਇਆ।
ਰੈਗੂਲਰ ਕੰਮ ਚੱਲਦਾ।
ਇਹ ਤਮਾਸ਼ਬੀਨ ਜੇ ਇਕੱਠੇ ਹੋ ਕੇ ਆ ਜਾਂਦੇ ਆ।
ਘੰਟਾ ਨਹੀਂ ਕਦੇ
ਵੜਨਾ ਦਿਆ ਕਰੋ ਇਦਾਂ ਦੇ ਨੂੰ ਇੱਥੇ।
ਬੰਦਾ ਪਹਿਲੇ ਦਿਨ ਵੜਿਆ ਅੱਜ ਇੱਥੇ, ਹਰੀਆਂ ਪੱਗਾਂ ਬੰਨ੍ਹ ਕੇ ਇਹਨਾਂ ਨੂੰ ਲੁੱਟਣ ਦਾ ਲੋਕਾਂ ਨੂੰ ਲਾਇਸੈਂਸ ਲਿਆ ਆ।
ਘੰਟਾ ਨਹੀਂ ਪੈਂਦਾ।
ਜੀ ਜੀ। ਸਿਰਫ ਇਹਨਾਂ ਨੇ ਸਿਆਸਤ ਕਰਨੀ ਅੱਜ ਦਾ ਦਿਨ ਆ ਕੇ।
ਠੀਕ ਹੈ ਜੀ। ਇਹਨਾਂ ਨੂੰ ਨਾ ਤਾਂ ਇਹਨਾਂ ਦੇ ਨਾਂ ਜਾਣਦੇ, ਨਾ ਕਦੇ ਸ਼ਕਲਾਂ ਦੇਖੀਆਂ ਕਦੇ।
ਚਲੋ ਕੱਢ ਕੇ ਲਿਆਓ ਇਹਨਾਂ ਨੂੰ ਬਾਹਰ।
ਇਲਾਕੇ ਦੇ ਬੰਦੇ ਉਹ ਕਹਿਣ ਵੀ ਤੁਸੀਂ।
ਨਹੀਂ, ਜਦੋਂ ਹੜ੍ਹ ਨਹੀਂ ਉਦੋਂ ਸਵਾਲ ਕਰ ਲਿਆ ਕਰਨਾ ਕਿ ਸਾਰਾ ਤਾਂ ਬਣਿਆ, ਕੱਲ ਕਿਹੜਾ ਆਏ ਹੋ?
ਕੋਈ ਨਹੀਂ, ਚੱਲਦੇ ਆ, ਤੁਰਨ ਦਿਓ ਇਹਨਾਂ ਨੂੰ।
ਹੁਣ ਕਿਤੇ ਟਰੈਕਟਰ
ਮੈਨੂੰ ਵੈਸੇ ਕਾਹਲੀ ਆ, ਮੈਂ ਬਾਕੀ ਹਲਕਾ ਦੇਖਣਾ ਜਾ ਕੇ।
ਇੱਥੇ ਆਣ ਕੇ ਅੱਗੇ ਲਾਈਵ ਹੋਣ, ਇੱਥੇ ਆਣ ਕੇ ਵੀ ਕੋਈ ਨਹੀਂ ਆਇਆ। ਪਹਿਲਾਂ ਕਰਦੇ, ਮੌਕੇ ਤੇ ਕਿਉਂ ਆਏ ਆ?
ਕੁੱਤੇ ਖਾਣੀ ਕਰਾਉਣੀ ਸੀ, ਕਰਾ ਲਈ। ਹਾਂ, ਆਉਣ ਦਿਓ।
ਹੋ ਭਾਈ, ਅੱਗੇ ਕਿਨ ਹੋ ਜਾ ਤੁਸੀਂ ਭਾਜੀ, ਰੋਜਰ ਭਾਈ, ਅੱਗੇ ਹੋ ਜਾ ਮਾੜਾ ਜਿਹਾ, ਟਰਾਲੀ ਆ ਲੈਣ
ਇੱਕ ਮਿੰਟ, ਆ ਜੇ ਇੱਕ ਬੰਦੇ ਸਵੇਰ ਦਾ
ਇੱਕ ਮਿੰਟ, ਜੇ ਬਾਈ ਨੇ ਇੱਕ ਪੋਕਲੇਨ ਚਲੀ ਜਾਂਦੇ, ਕਹਿੰਦੇ ਸਰਕਾਰੀ ਦੂਜੀ ਆ ਪੋਕਲੇਨ, ਪੈਸੇ ਇਹਨਾਂ ਨੇ ਦੇ।
ਤੇਰੇ ਪਿਓ ਦੀ ਸਰਕਾਰੀ ਆ? ਪੋਕਲੇਨਾਂ ਸਰਕਾਰੀ ਹੁੰਦੀਆਂ?
ਰੁਪਈਏ ਕਿਹਦੀ ਜੇਬ ਤੋਂ ਜਾਣੇ ਆ? ਬੈਠੇ ਇੰਚਾਰਜ ਉਹ ਕਹਿਣ ਮੁੜ ਕੇ ਇੱਥੇ ਆਣ ਕੇ ਬੋਲਣ, ਇੱਥੇ ਫਰੀ ਚੱਲਦੀਆਂ।
ਸਵੇਰ ਦਾ ਇਹ ਹੁਣ ਆ ਕੇ ਸਵੇਰ ਦੇ ਜਿਹੜੇ ਮੁੰਡੇ ਲੱਗੇ।
ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਐਮਐਲਏ ਸਾਹਿਬ ਨੇ ਆਉਣਾ ਆ,
ਉਦੋਂ ਆਏ।
ਤਾਂ ਆ ਗਏ।
ਸੱਤ ਸੌ ਲੋਕਾਂ ਦੀਆਂ ਲਾਸ਼ਾਂ ਤੇ ਨਹੀਂ ਰਾਜਨੀਤੀ ਕੀਤੀ, ਲੋਕਾਂ ਦੇ ਫੰਡ ਖਾਦੇ ਨਹੀਂ,
ਇੱਦਾਂ ਇੱਦਾਂ
ਕਰੋੜਾਂ ਰੁਪਈਆ
ਉਹ ਜਿਹਨਾਂ ਦਾ ਨਾਂ ਨਾ ਜਾਣੇ, ਕੋਈ ਸ਼ਕਲ ਨਹੀਂ ਦੇਖੀ ਕਿਸੇ ਨੇ ਸੰਗੋਵਾਲ। ਮੈਂ ਕਹਿੰਦਾ ਇੱਥੇ ਗਾਰੰਟੀ ਨਾ ਕਹਿਣਾ, ਗਾਰੰਟੀ ਨਾ ਕਹਿਣਾ, ਸੰਗੋਵਾਲ ਵਾਸੀਆਂ ਨੂੰ ਦੇਖ ਲਓ, ਹੋ ਸਕਦਾ ਸੌ ਚੋਂ ਪੰਜ, ਸਾਰੇ ਚੋਂ ਪੰਜ ਜਾਂ ਦਸ ਲੋਕ ਇਹਨਾਂ ਨੂੰ ਜਾਣਦੇ ਹੋਣ, ਨਾ ਨਾ ਜਾਣਦੇ ਹੋਣ, ਬਾਕੀ ਪਚਾਨਵੇਂ ਲੋਕ ਨਹੀਂ ਜਾਣਦੇ ਇਹਨਾਂ ਨੂੰ ਕੋਈ ਬੰਦਾ ਹੈ ਕੌਣ ਆ। ਉਹ ਵੀ ਉਹ ਜਾਣਦੇ ਜਿਹੜੇ ਨਾਲ ਜੁੜੇ ਹੋਏ ਆ।
ਨਾਲੇ ਆਹ ਸਮਾਂ ਨਿਗਾ ਰਾਜਨੀਤੀ।
ਨਾਲੇ ਆਹ ਸਮਾਂ ਹੀ।
ਐਵੇਂ ਹੀ ਬਕਵਾਸ ਆ। ਨਾਲੇ ਕੋਈ ਗੱਲ ਦਾ ਕੋਈ ਮੂੰਹ ਸਿਰ ਤੇ ਹੋਣਾ ਚਾਹੀਦਾ। ਤੁਸੀਂ ਸਵਾਲ ਕਰਨਾ ਚੱਜ ਦਾ ਤਾਂ ਕਰੋ। ਮੈਂ ਤਾਂ ਰਹਿੰਦੀ ਇੱਥੇ ਆ, ਮੈਨੂੰ ਕਹਿੰਦੇ ਨਹੀਂ ਦੇਖਿਆ। ਨਿੱਕਾ ਨਿੱਕਾ ਬੱਚਾ ਬੱਚਾ ਮੈਨੂੰ ਜਾਣਦਾ।
ਨੁਕਸਾਨ ਕਿੰਨਾ ਹੋ ਰਿਹਾ, ਕਿੰਨੇ ਬੰਦੇ ਮਰ ਰਹੇ, ਕਿੰਨੀਆਂ ਜਾਨਵਰ ਮਰ ਰਹੇ, ਇਹ ਗੱਲਾਂ ਕਰ
ਇਹਨੂੰ ਕਹਿ, ਇਹਨੂੰ ਪੁੱਛੋ ਵੀ ਤੇਰੇ, ਮੇਰੀ ਸੁਣ, ਇਹਨੂੰ ਪੁੱਛ ਲਿਓ ਤੇਰੇ ਪਿੰਡ ਵਾਲੇ ਤੈਨੂੰ ਜਾਣਦੇ ਆ? ਮੈਨੂੰ ਬੱਚਾ ਬੱਚਾ ਜਾਣਦਾ, ਪੰਜ ਛੇ ਸਾਲ ਤੋਂ ਲੈ ਕੇ ਬਜ਼ੁਰਗਾਂ ਤੱਕ।
ਮੈਂ ਤਾਂ ਇਹ ਕਹਿੰਦਾ ਨਹੀਂ ਗੱਲ ਅਸੀਂ ਆ ਸਵੇਰ ਦੇ ਇੱਥੇ ਸਾਝਰੇ ਦੇ ਆਏ ਆ।
ਨਾ ਇਹਦਾ ਪਿੰਡ ਜਾਣੇ ਕੋਈ ਤੇ ਨਾ ਇਹਦਾ ਨਾਮ ਜਾਣੇ ਕੋਈ।
ਨਹੀਂ, ਉਹੀ ਅਸੀਂ ਕਿਹਾ, ਮੈਂ ਕਿਹਾ ਤੁਸੀਂ ਰਾਜਨੀਤੀ ਬਾਹਰ ਜਾ ਕੇ ਕਰੋ।
ਪੰਜ ਵਜੇ ਦਾ ਸਾਰਾ ਪ੍ਰਸ਼ਾਸਨ ਇੱਥੇ ਆ, ਐਸਐਚਓ ਬਿਲਗਾ ਇੱਥੇ ਆ, ਜੇਸੀਬੀ ਦਾ ਸੁਨੇਹਾ ਗਿਆ ਸੀ, ਘੰਟੇ ਦੇ ਵਿੱਚ ਜੇਸੀਬੀ ਭੇਜ।
ਦੇਖੋ ਜੀ, ਤੁਰੰਤ ਮੰਨ ਲਾ ਕਾਲ ਕੀਤੀ ਤਾਂ ਆਏ ਵੀ ਆ, ਇੱਕ ਘੰਟੇ ਦੇ ਵਿੱਚ ਹਾਜ਼ਰ ਹੋਏ ਆ।
ਲੈ ਇਹਨਾਂ ਨੂੰ ਫੜ ਕੇ ਇੱਧਰ ਖਿੱਚ ਕੇ।
ਸਮਝ ਨਹੀਂ ਇਹ ਗੱਲ ਕਰਨ ਦਾ ਕਿਹੜੀਆਂ।
ਇਹ ਇੱਧਰ ਡੋਬਣ ਵਾਲੇ ਆ ਇੱਥੇ ਦਰਿਆ ਦੇ ਵਿੱਚ ਇਹ।
ਇਹ ਕਿੰਨੀ ਵਾਰੀ ਇੱਥੇ ਆਣ ਕੇ ਲਾਈਵ ਹੋਏ ਆ?
ਚਲੋ।